ਸਾਨੂੰ ਫੇਰ ਵੀ ਮਿਲੇ ਲੱਖ ਵਾਰੀ, ਫੇਰ ਵੀ ਮਿਲੇ, ਸਾਨੂੰ ਫੇਰ ਵੀ ਮਿਲੇ ਲੱਖ ਵਾਰੀ, ਸਾਨੂੰ ਫੇਰ ਵੀ ਮਿਲੇ ਲੱਖ ਵਾਰੀ, ਸਾਨੂੰ ਫੇਰ ਵੀ ਮਿਲੇ ਲੱਖ ਵਾਰੀ, ਸਾਨੂੰ ਫੇਰ ਵੀ ਮਿਲੇ। ਅੰਦਰੋਂ ਕੀ ਆਉਂਦਾ ਹੈ ਵੀ ਚੱਲ ਐ ਲੰਘਾ ਦੇ, ਚੱਲ। ਹੁਣ ਲੰਘਾ ਸਕਦਾ ਨਹੀਂ, ਕਰੇ ਕੀ? ਉਹ ਤੇ ਹੁਣ ਜਿਹੜੀ ਉਹੀ ਰਹਿਣੀ ਹੈ ਨਾ, ਉਹਨੂੰ ਥੋੜਾ ਕਹਿ ਸਕਦਾ ਵੀ ਚੱਲ ਅੱਗੇ, ਉਹ ਤੇ ਉਹੀ ਰਹਿਣੀ ਹੈ। ਨਾ ਘਰ ਵਾਲੀ ਕਹਿ ਸਕੇ ਵੀ ਚੱਲ ਅੱਗੇ, ਵੀ ਝੁੱਡੂ ਜਿਹਾ ਕਿੱਥੇ ਮੇਰੇ ਪੱਲੇ ਪੈ ਗਿਆ, ਉਹ ਵੀ ਨਹੀਂ ਕਹਿ ਸਕਦੀ ਵੀ ਚੱਲ ਅੱਗੇ, ਰਹਿਣਾ ਤੇ ਇਕੱਠਿਆਂ ਨੂੰ ਪੈਣਾ ਫਿਰ। ਫਿਰ ਉੱਥੇ ਪੰਗਾ ਪੈ ਜਾਂਦਾ। ਉਹ ਪਿਆਰਿਓ, ਦਿਮਾਗ ਬੋਰ ਹੋਣਾ ਨਹੀਂ ਹੁਣ ਸਿੱਖ ਰਿਹਾ। ਕਦੇ ਜ਼ਿੰਦਗੀ ਸੀ ਨਾ ਸਾਡੀ, ਅਸੀਂ ਦੁੱਖ ਵੀ ਝੱਲਦੇ ਸੀ, ਬੋਰ ਹੁੰਦੇ ਸੀ ਕਈ ਕਈ ਘੰਟੇ। ਹੁਣ ਤੇ ਬੋਰ ਬੰਦਾ ਹੁੰਦਾ ਹੀ ਨਹੀਂ, ਤੇ ਜਿੱਦਣ ਕਿਤੇ ਬੋਰ ਹੋਣਾ ਪੈ ਜੇ, ਮਰਨ ਵਾਲਾ ਹੋ ਜਾਂਦਾ, ਬੈਟਰੀ ਡੈੱਡ ਹੋ ਜੇ ਇਹਦੀ ਕਿਤੇ। ਤੇ ਜ਼ਿੰਦਗੀ ਦੇ ਵਿੱਚ ਦੁੱਖ ਵੀ ਝੱਲਣੇ ਸਿੱਖੀਦੇ ਆ, ਤਕਲੀਫਾਂ ਝੱਲਣੀਆਂ। ਬ੍ਰੇਨ ਜਿਹੜਾ ਇਹਦੇ ਮਸਲ ਨਹੀਂ ਬਣਨੇ, ਤਕਲੀਫਾਂ ਝੱਲ ਕੇ ਹੀ ਮਸਲ ਬਣਨਗੇ। ਜਿੰਮ ਨਾ ਕਰੋਗੇ, ਸਟਰਗਲ ਨਹੀਂ ਕਰੋਗੇ, ਮਿਹਨਤ ਨਹੀਂ ਕਰੋਗੇ ਤੇ ਡੋਲੇ ਕਿੱਦਾਂ ਬਣਨਗੇ? ਇਸੇ ਤਰ੍ਹਾਂ ਜੇ ਤੁਸੀਂ ਦੁੱਖ ਨਹੀਂ ਝੱਲੋਗੇ ਤੇ ਬ੍ਰੇਨ ਮਜ਼ਬੂਤ ਕਿਵੇਂ ਹੋਏਗਾ? ਇਹ ਤਕਲੀਫਾਂ ਚੋਂ ਲੰਘ ਕੇ ਹੀ ਮਜ਼ਬੂਤ ਹੁੰਦਾ ਹੈ ਨਾ। ਮਜ਼ਬੂਤ ਇਹਨੇ ਇਦਾਂ ਹੀ ਹੋਣਾ, ਦੁੱਖਾਂ ਚੋਂ, ਤਕਲੀਫਾਂ ਚੋਂ। ਤੇ ਜਿੰਨਾ ਤੁਸੀਂ ਜ਼ਿਆਦਾ ਫੋਨ 'ਚ ਵੜੇ ਰਹੇ, ਵੜੇ ਰਹੇ, ਵੜੇ ਰਹੇ, ਵੜੇ ਰਹੇ, ਬੜੀ ਬਿਪਤਾ ਛਿੜਦੀ। ਭਰਾਵਾ, ਸਹਿਜ ਪਾਠ ਇਹਦੇ ਵਿੱਚ, ਗੁਰਬਾਣੀ ਜਿਹੜੀ ਹੈ ਨਾ ਗੁਰੂ ਗ੍ਰੰਥ ਸਾਹਿਬ ਦੀ, ਇਹਦੇ 'ਚ ਪਾਤੀ, ਐਪ ਬਣੀ, ਸਾਰਾ ਦਿਨ ਸੁਣੀ ਜਾ ਸਹਿਜ ਪਾਠ, ਬਾਣੀ ਇੱਕ ਪਾਸੇ ਚੱਲੀ ਜਾਣ ਦੇ, ਕਥਾ ਸੁਣ ਲੈ। ਆਹ ਆਪਾਂ ਦੀਵਾਨ ਲਾ ਰਹੇ ਹਾਂ, ਅਮਰੀਕਾ ਵਾਲੇ ਸੁਣ ਰਹੇ ਨੇ, ਵੇਖੋ ਟਰੱਕਾਂ ਤੇ ਚੜ੍ਹੇ। ਹੁਣ ਇੰਡੀਆ ਸੀ, ਕੱਲ੍ਹ ਨੂੰ ਸਾਡਾ ਮਾਨਸਾ ਦੀਵਾਨ ਹੈ ਰਾਤ ਦਾ, ਅਸੀਂ ਇਸ ਵੇਲੇ ਕੱਲ੍ਹ ਨੂੰ ਮਾਨਸਾ ਕੀਰਤਨ ਕਰਨਾ ਹੈ ਇੱਥੋਂ ਜਾ ਕੇ, ਤੇ ਤੁਸੀਂ ਕੱਲ੍ਹ ਨੂੰ ਇੱਥੇ ਬਹਿ ਕੇ ਸੁਣਨਾ। ਕਿੱਡੀ ਮੌਜ ਲੱਗੀ ਹੈ। ਅਸੀਂ ਦੁਬਈ ਚੱਲ ਬੋਲ ਰਹੇ ਹਾਂ, ਤੁਸੀਂ ਉੱਥੇ, ਆਪਾਂ ਸੁਣਦੇ ਹਾਂ ਸਾਰੇ, ਕਿੱਡਾ ਮੌਜ। ਚੰਗਾ, ਜਿੰਨਾ ਮਰਜ਼ੀ ਫਾਇਦਾ ਲੈ ਲਓ।
ਸੰਚਾਰ ਵੀ ਕਰਾਈਏ ਨਾਲ ਸੰਗਤ। ਜੋੜੀਏ, ਕਿਸੇ ਧਰਮ ਦਾ ਵੈਰ ਨਹੀਂ। ਇਸਲਾਮ ਧਰਮ ਆਪਣੀ ਜਗ੍ਹਾ ਤੇ ਪੱਕਾ ਹੈ, ਚੰਗਾ ਹੈ, ਸਾਨੂੰ ਉਹਨਾਂ ਨਾਲ ਸਦਾ ਹੀ ਰਾਜੀ ਰਹਿਣ, ਆਪਣੇ ਧਰਮ ਵਿੱਚ ਪੱਕੇ ਰਹਿਣ। ਵੇਖੋ ਕਿੰਨੇ ਕਈ ਨਮਾਜ਼ਾਂ, ਸ਼ਿਖਰ ਦੁਪਹਿਰਾ ਹੁੰਦਾ, ਜਦੋਂ ਟਾਈਮ ਨਮਾਜ਼ ਦਾ ਆ ਜਾਂਦਾ, ਗੱਡੀਆਂ ਰੁਕ ਜਾਂਦੀਆਂ। ਹੈਗੇ ਆ ਪੱਕੇ ਤੇ ਪੱਕੇ ਨਮਾਜ਼ੀ ਪੱਕੇ ਆ ਕਈ, ਬੜਾ ਪ੍ਰੇਮ ਹੈ ਉਹਨਾਂ ਦਾ। ਕਿਵੇਂ ਉਹ ਆਪਣਾ ਬਾਣਾ ਜਿਹੜਾ ਉਹਨਾਂ ਦਾ ਪਹਿਰਾਵਾ ਹੈ ਪਾ ਕੇ ਰੱਖਦੇ ਆ ਤੇ ਉਹਨਾਂ ਦਾ ਆਪਣਾ ਪ੍ਰੇਮ ਹੈ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਮੇਰੇ ਮਨ ਮੇਰਿਆ ਸਦਾ ਰਹੋ ਹਰਿ ਨਾਲੇ। ਹਰਿ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਣਾ। ਅੰਗੀਕਾਰ ਕਰੇ ਤੇਰਾ ਕਾਜ ਸਭ ਸਵਾਰਨਾ। ਸਭਨਾ ਕਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ। ਸਦਾ ਤੇਰੇ ਸਭ ਕੁਛ ਹੈ ਜਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਸੁਣ ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ। ਸਾਚਾ ਨਾਮ ਮੇਰਾ ਆਧਾਰ। ਨਾਮ ਆਧਾਰ ਤੇਰਾ ਦੀਆਂ ਭੁੱਖਾਂ ਸਭ ਗਵਾਈਆਂ। ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟੋ ਦਿੱਤੀਆਂ ਏ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਚੌਂਸਠ ਘਰ ਸੁਭਾਗੇ ਰਾਗ ਸੁਭਾਗੈ ਸ਼ਬਦ ਵਾਜੇ ਕਲਾ ਨਿਤ ਕਰ ਧਾਰੀਆ। ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਆਪਣੇ ਦੀਵਾਨਾਂ ਵਿੱਚ, ਜਦੋਂ ਦੀਵਾਨਾਂ ਵਿੱਚ ਹੁੰਦਾ ਨਾ ਪ੍ਰੋਗਰਾਮ, ਉਦੋਂ ਸਾਰੇ ਬਾਹਾਂ ਖੜੀਆਂ ਕਰਕੇ ਕਹਿੰਦੇ ਹੁੰਦੇ। ਕਿੰਨੀ ਸੰਗਤ ਏਦਾਂ ਬਾਹਾਂ ਖੜੀਆਂ ਕਰਕੇ। ਲਓ ਇੱਕ ਵਾਰੀ।
ਬੇਨਤੀ ਆ ਕੇ ਸਨਮਾਨ ਲਓ ਭਾਈ। ਤੇ ਸਾਰੇ ਵੀਰਾਂ ਵੱਲੋਂ, ਜਿੰਨੇ ਵੀ ਸੇਵਾਦਾਰ ਹਨ ਗੁਰਫਤਿਹ ਟਰਾਂਸਪੋਰਟ ਵਾਲੇ, ਇਹਨਾਂ ਵੱਲੋਂ ਭਾਈ ਸਾਹਿਬ ਦਾ ਸਨਮਾਨ ਹੋਣਾ।
ਭਾਜੀ, ਸਾਈਡ ਤੇ ਨੂੰ, ਥੋੜੀ ਸਾਈਡ ਤੇ।
ਬੋਲੇ ਸੋ ਨਿਹਾਲ। ਵਾਹਿਗੁਰੂ ਸਤਿਨਾਮ।
ਸਤਿਨਾਮ ਵਾਹਿਗੁਰੂ। ਸਤਿ।